ਤੇ ਕਿੰਨੇ ਕੁ ਹੋਰ ਜਾਣਗੇ, ਹਜੇ ਪਤਾ ਨਹੀਂ। ਤੇ ਇੱਕ ਇੱਕ ਕਰਕੇ ਹਵਸ ਦੇ ਪੁਜਾਰੀ ਆ ਜਿਹੜੇ, ਉਹ ਅੰਦਰ ਜੇਲ੍ਹਾਂ 'ਚ ਜਾ ਰਹੇ ਨੇ। ਜਿੰਨਾ ਕਸੂਰ ਇਹਨਾਂ ਦਾ, ਓਨਾ ਕੁ ਕਸੂਰ ਆਪਣਾ ਤੇ ਆਪਣੇ ਲੋਕਾਂ ਦਾ ਵੀ, ਕਿਉਂਕਿ ਇਹਨਾਂ ਦੇ ਕੋਲੇ ਆਪਾਂ ਜਾਂਦੇ ਹਾਂ ਤਾਂ ਇਹ ਆਪਾਂ ਨੂੰ ਜਿਹੜੇ ਜਾਨਵਰ ਬਣ ਕੇ ਫਿਰ ਨੋਚਦੇ ਆ, ਖਾਂਦੇ ਆ। ਠੀਕ ਹੈ, ਤੇ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਪਖੰਡ ਆ ਜਿਹੜਾ ਇਸ ਵਕਤ ਬਿਲਕੁਲ ਸਿਰ ਚੜ੍ਹ ਕੇ ਬੋਲਦਾ ਪਿਆ ਵੀ ਸਭ ਤੋਂ ਵੱਧ ਪਖੰਡ ਹੈ। ਤੇ ਦੁੱਖ ਤਕਲੀਫਾਂ ਵੀ ਲੋਕਾਂ ਨੂੰ ਸਭ ਤੋਂ ਜ਼ਿਆਦਾ, ਤੇ ਦੁੱਖ ਤਕਲੀਫਾਂ ਕਰਕੇ ਲੋਕ ਫਿਰ ਇਹੋ ਜਿਹੇ ਬੰਦਿਆਂ ਦੇ, ਇਨਸਾਨਾਂ ਦੇ ਜਿਹੜੇ ਜਾਨਵਰ ਬਣ ਚੁੱਕੇ ਆ, ਉਹਨਾਂ ਦੇ ਅੜਿੱਕੇ ਚੜ੍ਹ ਜਾਂਦੇ ਆ ਤੇ ਉਹਨਾਂ ਦੇ ਝਾਂਸੇ 'ਚ ਆ ਜਾਂਦੇ ਆ। ਇਹ ਲੋਕ ਫਿਰ ਆਪਦੇ ਮਨ ਦੀ ਜਿਹੜੀ ਇੱਛਾ ਉਹ ਪੂਰੀ ਕਰਦੇ ਆ, ਜਿਹੜਾ ਇਹਨਾਂ ਦੇ ਸਿਰ ਨੂੰ ਚੜ੍ਹਿਆ ਪਿਆ ਕਾਮ, ਹਵਸ ਦੇ ਪੁਜਾਰੀ। ਦੇਖੋ, ਹੱਥ ਲਾ ਕੇ ਕਿਵੇਂ ਬੰਦੇ ਮੂਧੇ ਕਰ ਦਿੰਦਾ ਸੀ, ਤੇ ਹੁਣ ਇਹਦੇ ਆਪ ਦੇ ਨਾਲ ਹੋਈ ਹੈ। ਇਹਨੂੰ ਵੇਖ ਕੇ ਲੋਕਾਂ ਨੂੰ ਹਜੇ ਵੀ ਸਮਝ ਨਹੀਂ ਆਉਂਦੀ। ਲੋਕ ਆਪਣੇ ਜਿਹੜੇ ਮੂਰਖ ਬਣਨ ਨੂੰ ਤਿਆਰ ਰਹਿੰਦੇ ਨੇ। ਕੱਲ੍ਹ 1 ਅਪ੍ਰੈਲ ਸੀ ਤੇ ਮੂਰਖਾਂ ਬਣਾਉਣ ਦਾ ਜਿਹੜਾ ਦਿਨ ਹੁੰਦਾ, 1 ਅਪ੍ਰੈਲ, ਫੂਲ ਡੇ ਜਿਹਨੂੰ ਕਹਿ ਦਿੰਦੇ ਆਪਾਂ, ਤੇ ਉਦੋਂ ਜਿਵੇਂ ਲੋਕਾਂ ਨੂੰ ਇਹ ਮੂਰਖ ਬਣਾਉਂਦੇ ਆ, ਫਿਰ ਇਹਦੇ ਨਾਲ ਜਿਹੜਾ ਕੁਝ ਹੋਇਆ ਤਾਂ ਇਹ ਤਾਂ ਸਾਰੀ ਦੁਨੀਆ ਨੇ ਵੇਖ ਲਿਆ। ਤਾਂ ਇਹਨਾਂ ਕੋਲੋਂ ਬਚਣ ਦੀ ਜਿਹੜੀ ਇੱਕ ਹੀ ਹੈ, ਮੰਨ ਲਓ ਸਕੀਮ ਆਪਾਂ ਕਹਿ ਸਕਦੇ ਹਾਂ, ਉਹ ਹੈਗਾ ਵੀ ਜੇ ਆਪਾਂ ਪਰਮਾਤਮਾ ਨੂੰ ਸਿੱਧਾ ਖੁਦ ਮੰਨੀਏ, ਇਹੋ ਜਿਹੇ ਵਿਚੋਲਿਆਂ ਦੇ ਕੋਲੇ ਜਾਈਏ ਹੀ ਨਾ, ਤਾਂ ਆਪਣਾ ਜਿਹੜਾ ਬਚਾਅ ਉਹ ਪਰਮਾਤਮਾ ਖੁਦ ਕਰੂਗਾ। ਪਹਿਲਾਂ ਇਹਨਾਂ ਕੋਲੋਂ ਆਪਾਂ ਲੁੱਟੇ ਜਾਂਦੇ ਹਾਂ ਜਾਂ ਇਹ ਆਪਾਂ ਇਹਨਾਂ ਦੇ ਸ਼ਿਕਾਰ ਬਣਦੇ ਹਾਂ, ਫਿਰ ਆਪਾਂ ਪਛਤਾਉਣੇ ਹਾਂ, ਫਿਰ ਆਪਾਂ ਕੋਰਟ ਕਚਹਿਰੀ 'ਚ ਜਾਂਦੇ ਹਾਂ ਤੇ ਜਦੋਂ 7-8 ਸਾਲ ਲੱਗਦੇ ਤੇ ਫਿਰ ਆਪਾਂ ਨੂੰ ਨਿਆਂ ਮਿਲਦਾ। ਠੀਕ ਹੈ, ਕੋਰਟ ਕਚਹਿਰੀ 'ਚ ਟਾਈਮ ਲੱਗ ਜਾਂਦਾ, ਪਰ ਨਿਆਂ ਮਿਲਦਾ। ਪਰਮਾਤਮਾ ਦੇ ਘਰ ਕਹਿੰਦੇ ਦੇਰ ਹੈ, ਅੰਧੇਰ ਨਹੀਂ। ਤੇ ਕੱਲ੍ਹ ਮੰਜੀ ਫਿਰ ਇੱਕ ਹੋਰ ਦੀ ਵੀ ਠੋਕੀ ਗਈ ਹੈ। ਹੁਣ ਇਹਨੂੰ ਪੁੱਛਣ ਵਾਲਾ ਫੂਕਾਂ ਮਾਰ-ਮਾਰ ਕੇ ਕਹਿੰਦਾ ਜਿਹੜਾ ਲੋਕਾਂ ਨੂੰ ਬੇਹੋਸ਼ ਕਰ ਦਿੰਦਾ ਸੀ, ਤੇ ਕੱਲ੍ਹ ਇਹਦੇ ਕੋਲੋਂ ਆਪਦੀ ਫੂਕ ਵੀ ਨਹੀਂ ਵੱਜੀ ਤੇ ਇਹਦੀਆਂ ਫੂਕਾਂ ਸਾਰੀਆਂ ਕੱਲ੍ਹ ਨਿਕਲ ਗਈਆਂ 1 ਅਪ੍ਰੈਲ ਨੂੰ, ਤੇ ਉਮਰ ਕੈਦ ਹੋਈ ਹੈ। ਲੈ ਵੀ ਹੁਣ ਅੰਦਰ ਫੂਕਾਂ ਮਾਰੀ ਜਾਈਂ। ਪਹਿਲੀ ਗੱਲ ਤਾਂ ਅੰਦਰ ਜੇ ਕਿਸੇ ਹੋਰ ਸਿੰਘ ਦੇ ਧੱਕੇ ਚੜ੍ਹ ਗਿਆ ਤੇ ਇਹਦੀ ਫੂਕ ਹੋਰ ਨਿਕਲਣੀ ਹੈ, ਪਰ ਜੇ ਨਾ ਵੀ ਤਾਂ ਹੁਣ ਕਹਿੰਦੇ ਵੀ ਰੋਂਦਾ ਸੀਗਾ, ਮੈਨੂੰ ਮਾਫ ਕਰ ਦਿਓ, ਮੈਥੋਂ ਇਹ ਗੁਨਾਹ ਹੋ ਗਿਆ ਤੇ ਮੈਨੂੰ ਘੱਟ ਸਜ਼ਾ ਦਿਓ। ਇਹ ਬੱਲਿਆ, ਉਦੋਂ ਜਦੋਂ ਬੰਦਾ ਗੁਨਾਹ ਕਰਦਾ ਉਦੋਂ ਸੋਚਦਾ ਨਹੀਂ, ਤੇ ਇਸ ਚੀਜ਼ ਦੇ ਨਤੀਜੇ ਜਿਹੜੇ ਐਵੇਂ ਭੁਗਤਣੇ ਪੈਂਦੇ ਆ। ਠੀਕ ਆ, ਦੇਰ ਹੋ ਸਕਦੀ ਹੈ ਉਹਦੇ ਘਰ 'ਚ, ਪਰ ਅੰਧੇਰ ਨਹੀਂ। ਜਿਹੜਾ ਜ਼ੁਲਮ ਕਰਾਂਗੇ, ਗੁਨਾਹ ਕਰਾਂਗੇ, ਤਾਂ ਉਹਦੀ ਸਜ਼ਾ ਜ਼ਰੂਰ ਮਿਲਦੀ ਹੈ। ਤੇ ਪਰ ਇਹੋ ਜਿਹੇ ਇਨਸਾਨਾਂ ਨੇ ਆਪਣੇ ਦੇਸ਼ ਨੂੰ ਆ ਜਿਹੜਾ ਉਹ ਖੋਖਲਾ ਕਰਤਾ। ਸਿਉਂਕ ਬਣ ਕੇ ਆ ਜਿਹੜਾ ਇਹ ਚੁੰਬੜ ਗਿਆ ਤੇ ਬਾਬਾ ਬਣ ਜਾਣਾ ਤੇ ਪਖੰਡ ਕਰਨਾ ਤੇ ਫਿਰ ਲੋਕਾਂ ਨੂੰ ਆਪਦੇ ਝਾਂਸੇ 'ਚ ਫਸਾਉਣਾ ਤੇ ਕੰਮ ਕਰਨੇ ਉਹ ਨੀਚਪੁਣੇ ਵਾਲੇ ਜਿਹੜੇ ਮਤਲਬ ਆਮ ਲੋਕਾਂ ਨੂੰ ਤਾਂ ਸੋਚ ਕੇ ਡਰ ਵੀ ਲੱਗਦਾ ਤੇ ਆਪਣੇ ਆਪ ਨੂੰ ਅਖਵਾਉਣਾ ਬਾਬਾ ਜਾਂ ਪਾਸਟਰ। ਠੀਕ ਹੈ, ਬਜਿੰਦਰ ਠੋਕਿਆ ਗਿਆ।